ਮਨੁੱਖ ਇਹੋ ਜਿਹਾ, ਅਸੀਂ ਗੰਦ ਪਾ ਦਿੰਨੇ ਆ, ਅਸੀਂ ਕੂੜਾ ਸਿੱਟ ਦਿੰਨੇ ਆ, ਪਰ ਅਸੀਂ ਉਹਨੂੰ ਚੱਕਣਾ ਪਸੰਦ ਨਹੀਂ ਕਰਦੇ ਤੇ ਉਹਨੂੰ ਚੱਕਣ ਦਾ ਕੰਮ ਇਹ ਬਜ਼ੁਰਗ ਬਾਪੂ ਜੀ ਕਰਦੇ ਨੇ। ਸਮੈਲ ਬਹੁਤ ਆਉਂਦੀ ਹੈ, ਲੋਕੀ ਤਾਂ ਗੰਦ 'ਚ ਹੱਥ ਨਹੀਂ ਮਾਰਦੇ, ਤੇ ਤੁਸੀਂ ਕਿਵੇਂ ਚੱਕ ਲੈਂਦੇ ਹੋ ਏਦਾਂ ਸਾਰਾ?
ਡਾਇਪਰ ਵੀ ਚੱਕਦੇ ਚੱਕਣੇ ਪੈਂਦੇ ਨੇ ਹੱਥਾਂ ਦੇ। ਹਾਂ।
ਕਿੰਨਾ ਜ਼ਿਗਰਾ ਆ ਜਾਂਦਾ ਹੈ, ਕਿਵੇਂ ਇੰਨਾ ਹੌਸਲਾ ਕਿੱਥੇ ਹੈ ਤੁਹਾਡੇ ਦੇ ਵਿੱਚ?
ਚਲੋ ਜੀ, ਹੁਣ ਕਰਨ ਦਾ ਟਾਈਮ ਪਾਸ ਵੀ ਤਾਂ ਕਰਨਾ।
ਤੁਹਾਡੀ ਹਾਲਤ ਵੀ ਕਿਸ ਤਰ੍ਹਾਂ ਬਣੀ ਹੋਈ ਕਿ ਤੁਸੀਂ ਕੂੜੇ ਦੇ ਵਿੱਚ ਆਪ ਵੀ ਮਤਲਬ ਗੰਦੇ ਮੈਲੇ ਕੱਪੜੇ ਪਾਏ ਹੋਏ ਨੇ, ਹਨਾ?
ਹਾਂ ਜੀ, ਆਈਏ ਛਿੱਟੇ ਲੱਗਦੇ ਨੇ, ਛਿੱਟੇ ਲੱਗਦੇ ਨੇ, ਛਿੱਟੇ ਲੱਗਦੇ ਨੇ।
ਕਿੰਨੇ ਗੰਦੇ ਕੱਪੜੇ ਹਨਾ, ਵੀ ਉਹ ਜਦੋਂ ਆਪਦਾ ਵੀ ਦਿਲ ਕਰਦਾ ਕਿ ਸੱਜ ਕੇ ਸਵਰ ਕੇ ਤਿਆਰ ਹੋਵਾਂ, ਸੋਹਣਾ ਲੱਗਾ, ਹਨਾ?
ਹਾਂ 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 ਹਾਂ।
ਬਸ ਐਨਾਂ ਗੱਲ ਹੀ ਕਰੀ ਜਾਂਦੇ ਆ ਜੀ, ਬਸ ਜਦ ਪੱਕੇ ਹੋ ਗਏ ਦੇਖੀ ਜਾਊਗੀ ਜੀ, ਨਹੀਂ ਆ।
ਆਈ ਅੱਧੀ ਜ਼ਿੰਦਗੀ ਕੱਢਤੀ ਕਿ ਪੱਕੇ ਹੋ ਜਾਣਗੇ, ਪੈਸੇ ਆ ਜਾਣਗੇ, ਪਰ ਉਹਨਾਂ ਨੌਕਰੀਆਂ ਤੋਂ ਕਿਸੇ ਨੂੰ ਕੁਝ ਮਿਲਿਆ ਨਹੀਂ। ਰਿਟਾਇਰਮੈਂਟ ਹੋਣ ਤੱਕ ਦੀ ਉਮਰ ਆ ਗਈ ਪਰ ਪੱਕੇ ਨਹੀਂ ਹੋਏ। ਇਹ ਆਸ ਲੈ ਕੇ ਸਾਡੇ ਨੌਜਵਾਨ ਬੈਠੇ ਆ, ਬਜ਼ੁਰਗ ਸਾਡੇ ਬੈਠੇ ਆ ਨਾ। ਜੋ ਲੋਕਾਂ ਨੇ ਗੰਦ ਲੋਕੀ ਆਪਣੇ ਘਰਾਂ ਚੋਂ ਕੱਢਦੇ ਆ, ਤੁਸੀਂ ਉਹਦੇ 'ਚ ਹੱਥ ਮਾਰ ਕੇ ਉਹਨੂੰ ਚੱਕਣਾ ਕਿਵੇਂ ਕਰ ਲੈਂਦੇ ਹੋ ਬਾਪੂ ਜੀ?
ਇਹ ਮਤਲਬ ਮੇਰੀ ਗੁੱਡੀ ਝਾੜੂ ਪੋਚਾ ਕਰਦੀ ਹੈ,
ਠੀਕ। ਹੂੰ।
ਘਰ ਵਾਲੀ ਆਈ ਆ, ਉਹ ਘਰ ਦਾ ਕੰਮ ਕਰਦੀ ਹੈ ਉਹਦੇ ਵੀ।
ਅੱਛਾ।
ਹਾਂ, ਉਹ ਵੀ ਵਿਰਦੇ ਆ ਮੇਰੇ ਨੂੰ। ਇੱਕ ਗੁੱਡੀ ਆ ਮੇਰੀ, ਦੋ ਵਾਰੀ ਵਿਚਾਰੀ ਤੋਰ ਵੀ ਲਈ ਸੀ ਮੈਂ ਉਹ, ਪਰ ਧੋਖੇ ਹੋਇਆ ਦੋ ਵਾਰੀ ਚ।
ਹਾਂ ਹਾਂ। ਬਹੁਤ ਵੱਡਾ ਦੁੱਖ ਆ ਨਾ, ਪਿਓ ਨੂੰ ਤਾਂ ਹੁੰਦਾ ਕਿ ਪਿਓ ਧੀ ਨੂੰ ਵਿਆਹ ਕੇ ਵਿਹਲਾ ਹੋ ਜਾਂਦਾ, ਟੈਨਸ਼ਨ ਦੂਰ ਹੋ ਜਾਂਦੀ ਹੈ, ਪਰ ਹੁਣ ਜਿਹੜੀ ਆ ਟੈਨਸ਼ਨ ਪੈ ਗਈ ਹੈ ਤੇ ਸਾਰੀ ਉਮਰ ਹੀ ਨਾਲ ਹੀ ਰਹਿਣੀ ਤੁਹਾਡੀ।
ਹਾਂ ਜੀ,
ਬਾਪੂ ਜੀ, ਕੋਈ ਖੁਆਇਸ਼ਾਂ ਦਿਲ ਦੇ ਵਿੱਚ ਹੋਣ?
ਖੁਆਇਸ਼ ਤਾਂ ਜੀ ਆਹੀ ਆ ਵੀ ਆ ਬੱਚੇ ਦੇ ਰੋਟੀ ਰੋਜੀ ਬਣਦੇ ਵਿਚਾਰੇ ਦੀ ਹੁੰਦਾ ਆ ਵੀ ਚਲੋ।
ਹੂੰ। ਤੁਸੀਂ ਆਪਣੀ ਜ਼ਿੰਦਗੀ ਤੋਂ ਖੁਸ਼ ਹੋ? ਵਧੀਆ।
ਹਾਂ ਜੀ, ਹਾਂ।
ਹੂੰ।
ਵੀ ਬਸ ਜਿਹੋ ਜਿਹਾ ਮਾਲਕ ਨੇ ਦਿਆ ਵਾ ਉਹੀ ਆਪਣਾ ਕਰੀ ਜਾਂਦੇ ਹਾਂ।
ਹੂੰ।
ਤਾਂ ਸੋਚਿਆ ਵੀ ਚੱਲ ਸਫਾਈ ਹੋ ਜੂਗੀ ਵਧੀਆ ਆਪਣਾ, ਜਿਵੇਂ ਲੋਕ ਬਿਮਾਰ ਹੁੰਦੇ ਨੇ, ਬਿਮਾਰ ਹੋਣ ਤੇ ਬਚ ਜਾਣਗੇ ਜੀ।
ਹੂੰ। ਹੂੰ।
ਆਪਣਾ ਆਪਣੀ ਸੋਚ ਤਾਂ ਇਹੀ ਹੈ ਜੀ।
ਐਕਚੁਅਲ ਦੇ ਵਿੱਚ ਅਸੀਂ ਉਹਨਾਂ ਨੂੰ ਵੱਡਾ ਮੰਨਦੇ ਹਾਂ, ਪਰ ਮੈਨੂੰ ਲੱਗਦਾ ਹੈ ਕਿ ਵੱਡੇ ਇਹ ਲੋਕ ਨੇ ਜਿਹੜੇ ਇੰਨਾ ਛੋਟਾ ਕੰਮ ਕਰਕੇ, ਇੰਨਾ ਔਖਾ, ਇੰਨੀ ਮਿਹਨਤ ਮਜ਼ਦੂਰੀ ਕਰਦੇ ਨੇ, ਪਰ ਫਿਰ ਵੀ ਇਹਨਾਂ ਦਾ ਕੋਈ ਮੁੱਲ ਨਹੀਂ ਪੈਂਦਾ ਐਂਡ ਜਿੰਨੇ ਕੁ ਇਹਨਾਂ ਕੋਲ ਪੈਸੇ ਇਹਨਾਂ ਨੂੰ ਬਣਦੇ ਆ, ਉਹਨੇ ਦੇ ਵਿੱਚ ਹੀ ਖੁਸ਼ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੇ TV NRI ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ।
ਕਹਿੰਦੇ ਪਰਮਾਤਮਾ ਨੇ ਜੇ ਚੁੰਝ ਦਿੱਤੀ ਹੈ ਤਾਂ ਚੋਗ ਵੀ ਦਿੱਤਾ ਹੈ। ਇਸ ਦੁਨੀਆ ਤੇ ਹਰ ਕੋਈ ਵਿਅਕਤੀ ਜੋ ਮਿਹਨਤ ਕਰਕੇ ਕਮਾਉਂਦਾ ਹੈ, ਕੋਈ ਕੀ ਕੰਮ ਕਰਦਾ ਹੈ, ਕੋਈ ਕੀ ਕੰਮ ਕਰਦਾ ਹੈ, ਤੇ ਉਹ ਕੰਮ ਕਰਕੇ ਆਪਣਾ ਢਿੱਡ ਪਾਲਣ ਜੋਗੇ ਜਿਹੜੇ ਨੇ ਪੈਸੇ ਬਣਾ ਲੈਂਦਾ ਹੈ ਤਾਂ ਕਿ ਦਿਨ ਵਧੀਆ ਲੰਘ ਜੇ, ਦੋ ਤਿੰਨ ਟਾਈਮ ਦੀ ਜਿਹੜੀ ਰੋਟੀ ਹੈ ਉਹ ਖਾਧੀ ਜਾਵੇ, ਸਮਾਂ ਚੰਗਾ ਬਤੀਤ ਹੋ ਜਾਵੇ। ਸੋ ਹਰ ਕੋਈ ਮਿਹਨਤ ਕਰਦਾ, ਜੇ ਵੱਡੇ ਤੋਂ ਵੱਡਾ ਬਿਜ਼ਨਸਮੈਨ ਕਰ ਲਓ ਜਾਂ ਛੋਟੇ ਤੋਂ ਛੋਟੇ ਜਿਹੜੇ ਨੇ ਮਜ਼ਦੂਰ ਨੇ, ਨਿੱਕੇ ਨਿੱਕੇ ਕੰਮਾਂ ਤੋਂ ਹਰ ਕੋਈ, ਹਰ ਇੱਕ ਨੂੰ ਹੁੰਦਾ ਕਿ ਅਸੀਂ ਕਮਾਈਏ ਤੇ ਢਿੱਡ ਭਰੀਏ ਤੇ ਖਾਈਏ। ਸਾਡਾ ਵਿਸ਼ਾ ਹੈ ਕਿ ਬਹੁਤ ਸਾਰੇ ਵੱਡੇ ਵੱਡੇ ਬਿਜ਼ਨਸ ਹੁੰਦੇ ਨੇ, ਬਹੁਤ ਵੱਡੇ ਲੋਕਾਂ ਨੂੰ ਦੇਖਿਆ ਜਾਂਦਾ ਹੈ, ਬਟ ਸਾਨੂੰ ਹੁੰਦਾ ਹੈ ਕਿ ਛੋਟੇ ਲੈਵਲ ਤੇ ਜੋ ਲੋਕ ਕੰਮ ਕਰ ਰਹੇ ਨੇ ਉਹਨਾਂ ਨੂੰ ਉੱਚਾ ਚੱਕੀਏ, ਕਿਉਂਕਿ ਵੱਡੇ ਕੰਮ ਨੇ ਦਫ਼ਤਰਾਂ ਦੇ ਵਿੱਚ ਬਹਿ ਕੇ ਤਾਂ ਹੋ ਜਾਂਦੇ ਨੇ, ਪਰ ਜਿਹੜੇ ਗਰਾਊਂਡ ਲੈਵਲ ਤੇ ਜੋ ਕੰਮ ਹੁੰਦੇ ਨੇ, ਜੋ ਲੋਕ ਰੇਹੜੀਆਂ ਵਾਲੇ ਨੇ ਜਾਂ ਮਜ਼ਦੂਰ ਨੇ ਵੀਰ, ਹਨਾ, ਉਹ ਕੰਮ ਕਿਵੇਂ ਕਰਦੇ ਨੇ, ਉਹਨਾਂ ਕੰਮਾਂ ਨੂੰ ਦਿਖਾਉਣ ਲਈ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ। ਸੋ ਸਾਡੇ ਇੱਕ ਬਜ਼ੁਰਗ ਬਾਪੂ ਜੀ ਨੇ ਇਸ ਵੇਲੇ ਇੱਥੇ ਮੌਜੂਦ ਨੇ। ਕਹਿੰਦੇ ਕਿ ਅਸੀਂ ਨਾ ਮਨੁੱਖ ਇਹੋ ਜਿਹਾ, ਅਸੀਂ ਗੰਦ ਪਾ ਦਿੰਨੇ ਆ, ਅਸੀਂ ਕੂੜਾ ਸਿੱਟ ਦਿੰਨੇ ਆ, ਪਰ ਅਸੀਂ ਉਹਨੂੰ ਚੱਕਣਾ ਪਸੰਦ ਨਹੀਂ ਕਰਦੇ, ਤੇ ਉਹਨੂੰ ਚੱਕਣ ਦਾ ਕੰਮ ਇਹ ਬਜ਼ੁਰਗ ਬਾਪੂ ਜੀ ਕਰਦੇ ਨੇ। ਆਓ ਗੱਲਬਾਤ ਕਰਦੇ ਆ, ਮਿਲਾਉਂਦੇ ਆ ਇਹਨਾਂ ਦੇ ਨਾਲ ਕਿ ਕਿਵੇਂ ਇਹ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਹੈ ਭਾਈ।
ਬਾਪੂ ਜੀ, ਮੈਂ ਦੇਖ ਰਹੀ ਸੀ ਤੁਸੀਂ ਆਏ ਤੇ ਤੁਸੀਂ ਮਤਲਬ ਕੂੜੇ ਦਾ ਕੰਮ ਕਰਦੇ ਹੋ, ਕੂੜੇ 'ਚ ਹੱਥ ਮਾਰਨਾ, ਜੋ ਲੋਕਾਂ ਨੇ ਗੰਦ ਲੋਕੀ ਆਪਣੇ ਘਰਾਂ 'ਚੋਂ ਕੱਢਦੇ ਆ, ਤੁਸੀਂ ਉਹਦੇ 'ਚ ਹੱਥ ਮਾਰ ਕੇ ਉਹਨੂੰ ਚੱਕਣਾ, ਕਿਵੇਂ ਕਰ ਲੈਂਦੇ ਹੋ ਬਾਪੂ ਜੀ?
ਹਾਂ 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 ਹਾਂ। ਇਹ ਮਤਲਬ ਸਾਰੀ ਦਿਹਾੜੀ ਫੁੱਟ ਜਾਂਦੀ ਜੀ।
ਹੂੰ।
ਹਾਂ, 12-13 ਕੁ ਹਜ਼ਾਰ ਰੁਪਇਆ ਬਣਦਾ।
ਹੂੰ।
ਹਾਂ, ਦੋ ਜਣਿਆਂ ਦਾ
ਹੂੰ।
7-7 ਕੁ ਹਜ਼ਾਰ ਰੁਪਇਆ ਦਾ ਮੇਰਾ ਬਣਦਾ ਵੈਸੇ।
ਮਤਲਬ ਮਹੀਨੇ ਦਾ 7000।
ਹਾਂ ਜੀ। ਹਾਂ।
ਕੰਮ ਹੈ ਵੀ ਬਹੁਤ ਔਖਾ ਵੈਸੇ। ਐਕਚੁਅਲ 'ਚ ਮੈਨੂੰ ਲੱਗਦਾ ਕਿ ਇਹਨਾਂ ਦੀ ਤਨਖਾਹ ਜ਼ਰੂਰ ਵਧਣੀ ਚਾਹੀਦੀ, ਕਿਉਂਕਿ ਇਹ ਕੰਮ ਕੋਈ ਵੀ ਨਹੀਂ ਕਰਦਾ ਜੋ ਕੰਮ ਇਹ ਕਰਦੇ ਨੇਗੇ। ਤੇ 7000 ਰੁਪਏ ਦੇ ਵਿੱਚ ਗੁਜ਼ਾਰਾ ਕਿਵੇਂ ਚੱਲਦਾ ਤੁਹਾਡਾ?
ਬਸ ਜੀ, ਦੋਵੇਂ ਬਾਪ ਪੁੱਤ ਸੀ।
ਅੱਛਾ ਜੀ, ਤੁਹਾਡੇ ਬੇਟਾ ਵੀ ਤੁਹਾਡੇ ਨਾਲ ਨੇਗੇ?
ਹਾਂ ਹਾਂ, ਮੇਰਾ ਬੇਟਾ ਹੀ ਹੈ।
ਅੱਛਾ, ਮਤਲਬ ਪਰਿਵਾਰ ਦੇ ਵਿੱਚ ਸਾਰੇ ਹੀ ਕੰਮ ਕਰਦੇ ਹੋ ਤੁਸੀਂ, ਮਤਲਬ ਇੱਕੋ ਹੀ ਕੰਮ ਹੈ ਤੁਹਾਡਾ?
ਹਾਂ ਹਾਂ ਜੀ, ਮੇਰੀ ਗੁੱਡੀ ਝਾੜੂ ਪੋਚਾ ਕਰਦੀ ਆ,
ਠੀਕ। ਹੂੰ।
ਘਰ ਵਾਲੀ ਆਈ ਆ, ਉਹ ਘਰ ਦਾ ਕੰਮ ਕਰਦੀ ਆ ਘਰੇਲੂ।
ਅੱਛਾ।
ਹਾਂ, ਉਹ ਵੀ ਬਿਰਧੇ ਆ ਮੇਰੇ ਵਾਂਗੂ।
ਬਾਪੂ ਜੀ, ਜਿਵੇਂ ਤੁਸੀਂ ਚੱਕਦੇ ਹੋ ਕੂੜਾ, ਹਨਾ, ਸਮੈਲ ਬਹੁਤ ਆਉਂਦੀ ਹੈ, ਲੋਕੀ ਤਾਂ ਗੰਦ 'ਚ ਹੱਥ ਨਹੀਂ ਮਾਰਦੇ, ਤੇ ਤੁਸੀਂ ਕਿਵੇਂ ਚੱਕ ਲੈਂਦੇ ਹੋ ਏਦਾਂ ਸਾਰਾ?
ਹਾਂ ਹਾਂਜੀ, ਹੁਣ ਇੱਕ ਹੈ ਉਹ ਦਸਤਾਨਾ ਰੱਖੇ ਵੇ ਹੁੰਦੇ ਨੇ ਜੀ।
ਹੈ? ਹਾਂ, ਕਈ ਵਾਰ ਤਾਂ ਕਿਸੇ ਚੀਜ਼ ਨੂੰ ਵੇਖਣ ਦਾ ਦਿਲ ਨਹੀਂ ਕਰਦਾ ਜੋ ਤੁਸੀਂ ਚੱਕਦੇ ਹੋ ਤਾਂ, ਹਨਾ?
ਹਾਂ, ਦਸਤਾਨਾ ਗੱਲ ਕਰਦੇ ਜੀ। ਹੋਰ ਹੋਰ ਡਾਇਪਰ ਵੀ ਚੱਕਦੇ ਚੱਕਣੇ ਪੈਂਦੇ ਨੇ ਹੱਥਾਂ ਨਾਲ।
ਹੂੰ।
ਹਾਂ।
ਕਿੰਨਾ ਜ਼ਿਗਰਾ ਆ ਜਾਂਦਾ ਹੈ, ਕਿਵੇਂ ਇੰਨਾ ਹੌਸਲਾ ਕਿੱਥੇ ਹੈ ਤੁਹਾਡੇ ਦੇ ਵਿੱਚ?
ਚਲੋ ਜੀ, ਹੁਣ ਕਰਨਾ ਦਾ ਟਾਈਮ ਪਾਸ ਵੀ ਤਾਂ ਕਰਨਾ।
ਕਦੋਂ ਕਦੋਂ ਕਰ ਰਹੇ ਹੋ ਜੀ ਇਹ ਕੰਮ?
ਇਹ ਸਾਨੂੰ ਚੌਥਾ ਸਾਲ ਲੱਗ ਗਿਆ ਜੀ।
4 ਸਾਲ ਹੋ ਗਏ। ਉਹ ਤੋਂ ਪਹਿਲਾਂ ਕੀ ਕਰਦੇ ਸੀ?
ਹਾਂ। 4 ਸਾਲ ਹੋ ਗਏ ਅਸੀਂ ਕਰ ਰਹੇ। ਪਹਿਲਾਂ ਮਜ਼ਦੂਰੀ ਦੂਰ ਕਰਦੇ ਤੇ ਪਿੰਡ ਦੀ।
ਹੂੰ। ਅੱਛਾ ਜੀ।
ਹਾਂ, ਗੋਹੇ ਕੂੜੇ ਦੀ ਬਸ।
ਅੱਛਾ ਅੱਛਾ, ਵੀ ਸ਼ੁਰੂ ਤੋਂ ਗੋਹੇ ਕੂੜੇ ਵਾਲਾ ਕੰਮ ਤੁਸੀਂ ਕੀਤਾ ਹੈ ਨਾ?
ਹਾਂ ਹਾਂ ਜੀ, ਹਾਂ।
ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਮੇਰੀ 66 ਸਾਲ ਦੀ ਉਮਰ ਹੋ ਗਈ ਜੀ।
66 ਸਾਲ ਦੀ ਉਮਰ। ਐਡੀ ਉਮਰ ਦੇ ਵਿੱਚ ਇਹ ਕੰਮ ਕੀਤਾ, ਬੱਚੇ ਵੀ ਜੰਮੇ, ਵਿਆਹ ਵੀ ਲਏ, ਹਨਾ?
ਨਹੀਂ ਜੀ, ਦੋ, ਹਾਂ, ਦੋ ਗੁੱਡੀਆਂ ਵਿਆਹੀ ਵੀ ਨੇ, ਇੱਕ ਮੁੰਡਾ ਗੁਜ਼ਰ ਗਿਆ ਤਾਂ ਮੇਰਾ ਬੜਾ ਦੀ ਡੈਥ ਹੋ ਗਈ ਸੀ।
ਕੁਵਾਰੇ ਨੇ? ਹਾਂਜੀ। ਬਹੁਤ ਵੱਡਾ ਦੁੱਖ ਆ।
ਹਾਂ।
ਬਾਕੀ ਆ ਵੀ ਇਹ ਵੀ ਵਿਚਾਰਾ ਬਸ ਕਿਸੇ ਨੇ ਕੰਮ ਖਰਾਬ ਕਰਿਆ ਬਸ ਜੀ ਇਹਦਾ ਕੁਛ ਖਿਲਾ ਤਾ ਤੈਨੂੰ ਕਰਕੇ।
ਪੁੱਤ ਦਾ। ਹੂੰ। ਅੱਛਾ,
ਹਾਂ, ਹੁਣ ਦਾ ਚੱਲ ਰਿਹਾ ਤਾ।
ਤੇ ਤੁਸੀਂ ਆਪਣੇ ਨਾਲ ਲਏ ਆਪਣੇ ਪੁੱਤ ਨੂੰ?
ਹਾਂ, ਤਾਂ ਹੀ ਮੈਂ ਇਹਨੂੰ ਗੱਲ ਰੱਖਦਾ ਆਪਣੇ ਹਰ ਟਾਈਮ।
ਅੱਛਾ ਅੱਛਾ, ਠੀਕ ਹੈ।
ਹਾਂ।
ਤੇ ਹੋਰ ਹੁਣ ਤੁਸੀਂ ਕਿੰਨੇ ਜਾਣੇ ਹੋ ਘਰ 'ਚ?
ਹਾਂਜੀ, ਅਸੀਂ ਪੰਜ ਕੁ ਜੀ ਹਾਂ ਜੀ।
ਕਿੰਨੇ ਜਾਣੇ ਹੋ ਘਰ 'ਚ? ਅੱਛਾ।
ਹਾਂ, ਇੱਕ ਗੁੱਡੀ ਹੈ ਮੇਰੀ।
ਹਾਂ
ਦੋ ਵਾਰੀ ਵਿਚਾਰੀ ਤੋਰ ਵੀ ਲਈ ਮੈਂ ਉਹ, ਪਰ ਧੋਖੇ ਹੋਇਆ ਦੋ ਵਾਰੀ ਚ।
ਹਾਂ।
ਚਲੋ ਹੁਣ ਇੰਨਾ ਕੰਮ ਉਹਦੇ ਕੋਲ ਹੁਣ ਬੱਚਾ ਹੈ।
ਤੁਸੀਂ ਅੱਛਾ, ਤੁਹਾਡੇ ਕੋਲ ਹੀ ਰਹਿੰਦੇ ਨੇ?
ਹਾਂ ਹਾਂ, ਕੋਲੇ ਰਹਿੰਦੀ ਹੈ ਗੁੱਡੀ।
ਬਹੁਤ ਵੱਡਾ ਦੁੱਖ ਆ ਨਾ, ਪਿਓ ਨੂੰ ਤਾਂ ਹੁੰਦਾ ਕਿ ਪਿਓ ਧੀ ਨੂੰ ਵਿਆਹ ਕੇ ਵਿਹਲਾ ਹੋ ਜਾਂਦਾ, ਟੈਨਸ਼ਨ ਦੂਰ ਹੋ ਜਾਂਦੀ ਹੈ, ਪਰ ਹੁਣ ਜਿਹੜੀ ਆ ਟੈਨਸ਼ਨ ਪੈ ਗਈ ਹੈ ਤੇ ਸਾਰੀ ਉਮਰ ਹੀ ਨਾਲ ਹੀ ਰਹਿਣੀ ਤੁਹਾਡੀ।
ਹਾਂ ਹਾਂ ਜੀ, ਗੱਲ ਇਹ ਕਹਿੰਦੀ ਮੈਂ ਦੁਬਾਰਾ ਕਰਾਉਣਾ ਹੀ ਨਹੀਂ ਹੈਗਾ।
ਹੂੰ। ਬਾਪੂ ਜੀ, ਜਿਵੇਂ ਹੁਣ ਤੁਸੀਂ ਲੈ ਕੇ ਜਾਂਦੇ ਹੋ ਰੇਹੜੀ, ਲੋਕਾਂ ਦੇ ਕੂੜੇ ਚੱਕਦੇ ਹੋ, ਲੋਕਾਂ ਨੇ ਕਦੇ ਤੁਹਾਨੂੰ ਕਦੇ ਚੰਗਾ ਮਾੜਾ ਕੁਛ ਏਦਾਂ ਦਾ ਬੋਲਿਆ ਤਾਂ ਨਹੀਂ ਕਦੇ ਕੋਈ ਮਾੜਾ ਏਦਾਂ ਦਾ ਕੁਛ?
ਨਾ, ਕੋਈ ਬੋਲਦਾ ਨਹੀਂ, ਐਂ ਤਾਂ ਕੋਈ ਨਹੀਂ ਬੋਲਦਾ।
ਅੱਛਾ ਜੀ।
ਹਾਂ, ਮਤਲਬ ਸਰਪੰਚ ਨੇ ਆਰਡਰ ਦਿਆ ਵਾ, ਗਾਹਾਂ ਡੀਸੀ ਦੇ ਥਰੂ ਆ ਕੰਮ ਆਹ।
ਹੂੰ। ਅੱਛਾ।
ਹਾਂ,
ਹੂੰ
ਕਿ ਕੰਪਨੀ ਵਾਲੇ ਵੀ ਆਉਂਦੇ ਨੇ, ਉਹ ਵੀ ਚੈਨਲ ਵਾਲੇ ਫੋਟੋ ਭੇਜ ਰਹੇ ਨੇ ਸਾਡੀਆਂ।
ਹੂੰ ਹੂੰ ਹੂੰ।
ਹਾਂ ਹਾਂ, ਹੁਣ ਬਾਕੀ ਤੁਸੀਂ ਦੇਖ ਲਓ ਵੀ ਸਾਡੀ ਮਜ਼ਦੂਰੀ ਜੇ ਵੱਧ ਜਾਵੇ ਬਹੁਤ ਬਿਹਤਰ ਆ ਕਿ ਗੌਰਮੈਂਟ ਵੱਲੋਂ ਪੈਸਾ ਆਉਣ ਲੱਗ ਜੇ ਸਾਨੂੰ।
ਅੱਛਾ ਜੀ, ਠੀਕ ਹੈ। ਇਹ ਹੂੰ, ਬਿਲਕੁਲ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨੇ ਘੱਟ ਪੈਸੇ ਦੇ ਵਿੱਚ ਨਹੀਂ ਰਿਹਾ ਜਾਂਦਾ, ਸਾਰਾ ਦਿਨ ਦੀ ਖੱਜਲ ਖਰਾਬੀ ਹੈ। ਤੁਸੀਂ ਦੇਖੋ ਤੁਹਾਡੀ ਹਾਲਤ ਵੀ ਕਿਸ ਤਰ੍ਹਾਂ ਬਣੀ ਹੋਈ ਕਿ ਤੁਸੀਂ ਕੂੜੇ ਦੇ ਵਿੱਚ ਆਪ ਵੀ ਮਤਲਬ ਗੰਦੇ ਮੈਲੇ ਕੱਪੜੇ ਪਾਏ ਹੋਏ ਨੇ ਹਨਾ, ਕਿੰਨੇ ਗੰਦੇ ਕੱਪੜੇ ਹਨਾ, ਵੀ ਉਹ ਜਦੋਂ ਆਪਦਾ ਵੀ ਦਿਲ ਕਰਦਾ ਕਿ ਸੱਜ ਕੇ ਸਵਰ ਕੇ ਤਿਆਰ ਹੋਵਾਂ, ਸੋਹਣਾ ਲੱਗਾ ਹਨਾ, ਪਰ ਤੁਹਾਡਾ ਕੰਮ ਹੈ ਜਿਹੜਾ ਉਸ ਹਿਸਾਬ ਨਾਲ ਤੁਸੀਂ ਨਹੀਂ ਹੋ ਸਕਦੇ।
ਹਾਂ ਜੀ, ਹਾਂ ਹਾਂ ਜੀ, ਛਿੱਟੇ ਲੱਗਦੇ ਨੇ, ਛਿੱਟੇ ਲੱਗਦੇ ਨੇ, ਛਿੱਟੇ ਲੱਗਦੇ ਨੇ। ਹਾਂ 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 ਜੀ, ਹਾਂ ਜੀ, ਹਾਂ ਹਾਂ।
ਹੂੰ। ਪੁੱਤਰ ਨੇ ਤੁਹਾਡੇ ਨਾਲ, ਕੀ ਨਾਮ ਹੈ ਤੁਹਾਡਾ?
ਰਵਿੰਦਰ ਜੀ।
ਪਰਵਿੰਦਰ ਥੋੜ੍ਹੀ ਜਿਹੀ ਹੱਕ ਪੈਂਦੀ 27 ਕੁ ਸਾਲ ਦੀ।
ਕਿੰਨੀ ਉਮਰ ਹੈ? ਅੱਛਾ ਅੱਛਾ ਅੱਛਾ, ਇਹਨਾਂ ਨੂੰ ਪ੍ਰੋਬਲਮ ਆ ਹਨਾ, ਬੋਲ ਨਹੀਂ ਸਕਦੇ ਥੋੜਾ
27 ਸਾਲ ਦੀ ਹੈ ਜੀ।
ਹਾਂ ਹਾਂ
ਜਿਹਾ।
ਹਾਂਜੀ।
ਜੀ, ਹੱਕ ਪੈਂਦੀ ਥੋੜ੍ਹੀ ਜਿਹੀ। ਹਾਂ
ਅੱਛਾ ਅੱਛਾ, ਡੈਡੀ ਨਾਲ ਆਉਂਦੇ ਹੋ ਉੱਥੇ?
27। ਹਾਂਜੀ।
ਅੱਛਾ, ਕਿਵੇਂ ਕਰਦੇ ਹੋ ਅੱਗੇ ਕੁਛ ਸੋਚਿਆ ਨਹੀਂ ਵੀ ਕੰਮ ਕਰਨਾ ਕਿ ਫਾਦਰ ਨਾਲ ਹੀ ਕਰਨਾ ਕੰਮ?
ਹਾਂਜੀ। ਬਸ ਐਨਾਂ ਗੱਲ ਹੀ ਕਰੀ ਜਾਂਦੇ ਆ ਜੀ, ਬਸ ਜਦ ਪੱਕੇ ਹੋ ਕੇ ਦੇਖੀ ਜਾਊਗੀ ਜੀ, ਨਹੀਂ ਆ।
ਬਹੁਤ ਸਾਰੇ ਸਾਡੇ ਪੰਜਾਬ ਦੇ ਮੁਲਾਜ਼ਮ ਨੇ ਜਿਨ੍ਹਾਂ ਨੇ ਆਈ ਅੱਧੀ ਜ਼ਿੰਦਗੀ ਕੱਢਤੀ ਕਿ ਪੱਕੇ ਹੋ ਜਾਂਗੇ, ਪੈਸੇ ਆ ਜਾਣਗੇ, ਪਰ ਉਹਨਾਂ ਨੌਕਰੀਆਂ ਤੋਂ ਕਿਸੇ ਨੂੰ ਕੁਝ ਮਿਲਿਆ ਨਹੀਂ। ਰਿਟਾਇਰਮੈਂਟ ਹੋਣ ਤੱਕ ਦੀ ਉਮਰ ਆ ਗਈ ਪਰ ਪੱਕੇ ਨਹੀਂ ਹੋਏ। ਇਹ ਆਸ ਲੈ ਕੇ ਸਾਡੇ ਨੌਜਵਾਨ ਬੈਠੇ ਆ, ਬਜ਼ੁਰਗ ਸਾਡੇ ਬੈਠੇ ਆ ਨਾ।
ਹਾਂ ਜੀ।
ਤੇ ਹੁਣ ਹੂੰ
ਵੀ ਚੱਲ ਹੁਣ ਦੇਖਾਂਗੇ, ਜਦ ਪੱਕੇ ਹੋਵਾਂਗੇ ਦੇਖੀ ਜਾਊਗੀ, ਨਹੀਂ ਆਪਣਾ ਮਾਲਕ ਦੇ ਆਸਰੇ ਆ ਜੀ, ਜਿਵੇਂ ਮਾਲਕ ਨੂੰ ਸਭ ਨੂੰ ਖਾਣ ਦਿੰਦਾ।
ਹੂੰ ਹੂੰ। ਵਿਆਹ ਹੋ ਗਿਆ ਤੁਹਾਡਾ?
ਹੋਰ ਨਹੀਂ ਜੀ, ਨਹੀਂ ਜੀ, ਹਜੇ ਨਹੀਂ ਕਰਾਇਆ ਜੀ।
ਨਹੀਂ ਕਰਾਇਆ? ਅੱਛਾ, ਠੀਕ ਹੈ।
ਹਾਂਜੀ।
ਤੇ ਤੁਸੀਂ ਨਹੀਂ ਸੋਚਿਆ ਵੀਰੇ ਵੀ ਜਿਵੇਂ ਤੁਹਾਡੇ ਫਾਦਰ ਇੰਨੇ ਔਖੇ ਹੁੰਦੇ ਨੇ, ਏਦਾਂ ਕੰਮ ਕਰਦੇ, ਤੇ ਤੁਸੀਂ ਕੋਈ ਹੋਰ ਕੰਮ ਸੋਚੋ ਜਾਂ ਤੁਸੀਂ ਉਹਨਾਂ ਲਈ ਕੁਝ ਵਧੀਆ ਕਰੋ?
ਵੈਸੇ ਪਹਿਲਾਂ ਤਾਂ ਮੈਂ ਹੀ ਲੱਗਿਆ ਤਾ ਜੀ, ਫੇਰ ਰਹਿਣ ਤੋਂ ਬਾਅਦ ਮੈਂ ਹੀ ਲਾਇਆ ਤਾ ਜੀ ਇਹ, ਵੀ ਚੱਲ ਕੋਈ ਨਹੀਂ ਮੇਰੇ ਨਾਲ ਹੀ ਫਿਰੀ ਜਾਣਗੇ।
ਅੱਛਾ ਅੱਛਾ ਅੱਛਾ
ਮੈਂ ਕਿਹਾ ਚੱਲ।
ਅੱਛਾ, ਠੀਕ।
ਹਾਂਜੀ। ਮੈਂ ਕਿਹਾ ਚਲੋ ਮੈਂ ਕੂੜਾ ਪਾਈ ਜਾਊਂਗਾ ਜੀ, ਵੀ ਚੱਲ ਇਹ ਆਪਣਾ ਹੌਲੀ ਹੌਲੀ ਕਰੀ ਜਾਣਗੇ।
ਹੂੰ। ਇਹਨਾਂ ਦੀ ਉਮਰ ਵੀ ਤਾਂ ਕਿੰਨੀ ਹੋ ਗਈ ਹੁਣ ਤਾਂ, ਸਗੋਂ ਇਹਨਾਂ ਨੂੰ ਘਰੇ ਬਹਿਣਾ ਚਾਹੀਦਾ ਤੇ ਹੁਣ ਉਹ ਤੁਹਾਡੇ ਨਾਲ ਕੰਮ ਕਰਵਾ ਰਹੇ ਨੇ।
ਹਾਂਜੀ। ਹੋਰ ਜੀ।
ਹੂੰ
ਵੈਸੇ ਕਈ ਵਾਰ ਕਿਹਾ ਸੀ ਉਹਨਾਂ ਨੂੰ, ਉਹ ਕਹਿੰਦੇ ਵੀ ਪਾ ਦਾਂਗੇ, ਕੋਈ ਗੱਲ ਨਹੀਂ, ਹੌਲੀ ਹੌਲੀ ਪਾ ਦਾਂਗੇ ਬੰਦਾ।
ਹੂੰ
ਹਾਂ, ਮੈਂ ਕਿਹਾ ਚਲੋ ਇੰਨੇ ਜਦ ਤੱਕ ਹੈਗੇ ਨੇ ਲਾਈ ਜਾਓ ਇੰਨੇ ਦਿਨ।
ਹੂੰ ਹੂੰ।
ਹੋਰ ਜੀ।
ਉਹ ਬਹੁਤ ਔਖਾ ਹੈਗਾ। ਤੇ ਹੁਣ ਤੁਸੀਂ ਕਿੱਥੇ ਚੱਲੇ ਸੀਗੇ?
ਹੁਣ ਜੀ ਬਸ ਇਹ ਅੰਡੇ ਦੁਕਾਨਾਂ 'ਚ ਜਾ ਰਹੇ।
ਪੰਜ ਚਾਰ ਕੁ ਘਰ ਰਹਿ ਗਏ ਹੁਣ, ਫਿਰ ਪਰਸੋਂ ਨੂੰ ਕੱਢਾਂਗੇ, ਹੁਣ ਪਰਸੋਂ ਨੂੰ ਕੱਢਾਂਗੇ।
ਕਿੰਨੇ ਵਜੇ ਆਉਂਦੇ ਹੋ ਸਵੇਰੇ?
ਸਵੇਰੇ
ਸਵੇਰੇ 8 ਵਜੇ ਆ ਜਾਣੇ ਜੀ।
ਹੂੰ।
ਬਸ ਥੋੜੇ 4 ਕੁ ਵਜੇ ਵਿਹਲੇ ਹੋ ਜਾਣੇ ਵਾ।
ਅੱਛਾ।
4 ਵਜੇ ਵਿਹਲੇ ਹੋ ਜਾਣੇ ਜੀ।
ਮਤਲਬ ਪਰਾਂ ਲੈ ਕੇ ਜਾਂਦੇ ਹਾਂ ਦੂਏ ਪਾਸੇ, ਰੇਹ
ਹੂੰ।
ਵੀ ਲੱਗ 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 ਜਾਂਦਾ ਜੀ।
ਵਾਲਾ ਕੰਮ, ਰੇਹ ਇੱਥੇ ਤਾਰਦੇ ਆ।
ਵੀ ਜਿਹੜਾ ਆਹ ਵਾਲਾ ਜੀ, ਆਹ ਤਾਂ ਜਾਂਦਾ ਇੱਧਰ ਬਣਾਇਆ ਵਾ ਜੀ।
ਹੂੰ। ਹੂੰ।
ਜਿਹੜਾ ਪਿਛਲਾ ਜੀ ਉਹ ਪਰਲੀ ਸਾਈਡ ਜਾਂਦਾ ਜੀ, ਦੂਏ ਪਾਸੇ ਵੀ ਜਾਂਦਾ।
ਉਹ ਪਰਾਂ
ਦੋ ਦੋ ਬਣਾ ਰੱਖੇ ਨੇ ਜੀ ਉਹ ਕੂੜੇਦਾਨ ਵਾਲੇ।
ਹੂੰ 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 ਹੂੰ।
ਹਾਂਜੀ।
ਬਾਪੂ ਜੀ, ਕੋਈ ਖੁਆਇਸ਼ਾਂ ਦਿਲ ਦੇ ਵਿੱਚ ਹੋਣ?
ਖੁਆਇਸ਼ ਤਾਂ ਵੀ ਆਹੀ ਆ ਵੀ ਆਹ ਬੱਚੇ ਦੀ ਰੋਟੀ ਰੋਜੀ ਬਣਦੀ ਵਿਚਾਰੇ ਦੀ, ਬੰਦਾ ਇਹ ਆ ਵੀ ਚੱਲ।
ਹੂੰ। ਪਿਓ ਜਿੰਨਾ ਮਰਜ਼ੀ ਹੋ ਜੇ, ਪਰ ਪਿਓ ਹਮੇਸ਼ਾ ਹੀ ਸੋਚਦਾ ਕਿ ਉਹਦੇ ਧੀ ਪੁੱਤ ਜਿਹੜੇ ਨੇ ਸੁਖੀ ਰਹਿਣ। ਉਹ ਹਮੇਸ਼ਾ ਇਹੀ ਆਸ ਕਰਦਾ ਹੈ ਨਾ, ਉਹਨੂੰ ਕਦੇ ਲਾਲਚ ਨਹੀਂ ਹੁੰਦਾ ਕਿ ਮੈਂ ਇਹਨਾਂ ਤੋਂ ਲਵਾਂ ਜਾਂ ਮੈਂ ਇਹਨਾਂ ਤੇ ਡਿਪੈਂਡ ਹੋਵਾਂ।
ਹਾਂ
ਤੁਸੀਂ ਐਡੀ ਉਮਰ ਹੋ ਗਈ, ਤੁਸੀਂ ਹਜੇ ਵੀ ਇਹਨਾਂ ਨਾਲ ਕੰਮ ਕਰਾ ਰਹੇ ਹੋ, ਬਹੁਤ ਹੀ ਵੱਡਾ ਕੰਮ ਹੈ, ਮਤਲਬ ਤਾਰੀਫ ਦੇ ਪਾਤਰ ਹੋਗੇ ਤੁਸੀਂ।
ਹਾਂ ਜੀ।
ਹੂੰ। ਜਿਵੇਂ ਹਾਂ,
ਬਾਕੀ ਹਾਂ ਦੇਖਦੇ ਜੀ।
ਬਸ ਹੁਣ ਉਹਨਾਂ ਨੂੰ ਥੋਨੇ ਕਰਨਾ ਜੋ ਕੁਛ ਕਰਨਾ ਜੀ।
ਹਾਂ ਹਾਂ, ਜੋ ਕੁਛ ਕਰਨਾ ਸੁੱਖ ਹੋਵੇ
ਮੈਂ ਤਾਂ ਕੌਣ
ਹੋਰ ਜੀ।
ਕਰਾਉਣਾ।
ਹੁੰਦੀ ਆ ਕਰਨ ਵਾਲੀ, ਪਰ ਮੈਂ ਇੱਕ ਕਹਾਣੀ ਜੋ ਲੋਕਾਂ ਦੇ ਵਿੱਚ ਲੈ ਕੇ ਜਾ ਸਕਦੀ ਹਾਂ, ਕਿਉਂਕਿ ਕਿਸ
ਹਾਂ
ਹਾਂਜੀ।
ਤਰ੍ਹਾਂ ਤੁਹਾਡੇ 'ਚ ਕਿੰਨਾ ਹੌਸਲਾ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਜਾ ਰਹੇ ਹੋ, ਹਨਾ। ਬਹੁਤ ਸਾਰੇ ਲੋਕ ਨੇ, ਵੱਡੇ ਨੇ, ਗੱਡੀਆਂ ਵਾਲੇ ਨੇ, ਕੋਠੀਆਂ ਵਾਲੇ ਨੇ, ਹਨਾ,
ਹਾਂ ਜੀ,
ਹੋਰ ਜੀ।
ਤੇ ਉਹ ਉਹਨੇ ਵਿੱਚ ਵੀ ਖੁਸ਼ ਨਹੀਂ ਹੈਗੇ, ਹਨਾ,
ਹਾਂ ਜੀ,
ਹੋਰ ਜੀ।
ਤੇ ਤੁਸੀਂ ਆਪਣੀ ਜ਼ਿੰਦਗੀ ਤੋਂ ਖੁਸ਼ ਹੋ, ਵਧੀਆ।
ਹਾਂ ਜੀ, ਹਾਂ।
ਹਾਂਜੀ।
ਹੂੰ।
ਤਾਂ ਚਲੋ
ਵੀ ਬਸ ਜਿਹੋ ਜਿਹਾ ਮਾਲਕ ਨੇ ਦਿਆ ਵਾ, ਉਹੀ ਆਪਣਾ ਕਰੀ ਜਾਂਦੇ ਹਾਂ।
ਹੂੰ। ਹੂੰ।
ਹੋਰ ਕਿਆ ਜੀ, ਜਿਵੇਂ
ਟਾਈਮ ਪਾਸ ਹੈ।
ਹੂੰ।
ਜਿਵੇਂ ਬਸ ਟਾਈਮ ਪਾਸ ਕਰਨਾ, ਟਾਈਮ ਪਾਸ ਕਰੀ ਜਾਂਦੇ, ਹੋਰ ਕਿਆ ਜੀ।
ਹਾਂ
ਹੂੰ।
ਹਾਂ, ਬਸ ਆਹੀ ਗੱਲ ਹੈ ਜੀ, ਓਕੇ ਤੁਸੀਂ।
ਪਰ ਇੰਨਾ ਕੁ ਵੀ ਅੱਜ ਤਾਂ ਸੋਚਿਆ ਵੀ ਚੱਲ ਸਫਾਈ ਹੋ ਜੂਗੀ ਵਧੀਆ ਆਪਣਾ, ਜਿਵੇਂ ਲੋਕ ਬਿਮਾਰ ਹੁੰਦੇ ਨੇ, ਬਿਮਾਰ ਹੋਣ ਤੇ ਬਚ ਜਾਣਗੇ ਜੀ।
ਹੂੰ। ਹੂੰ।
ਆਪਾਂ ਆਪਣੀ ਸੋਚ ਤਾਂ ਇਹੀ ਹੈ ਜੀ।
ਹੂੰ। ਚਲੋ, ਬਹੁਤ ਚੰਗੀ ਗੱਲ ਹੈ, ਬਹੁਤ
ਬਸ ਆਪਾਂ ਤਾਂ ਕਹਿੰਦੇ ਵੀ ਮਾਲਕ ਦਾ ਮਹਾਰਾਜ ਭਲਾ ਕਰੇ। ਬਸ।
ਸੋਹਣਾ ਕੰਮ ਕਰ ਰਹੇ ਹੋ ਤੁਸੀਂ।
ਹਾਂਜੀ।
ਬਹੁਤ ਇੱਕ ਮੋਟੀਵੇਸ਼ਨ ਹੈ ਇਹਨਾਂ ਦੇ ਪਿੱਛੇ ਕਿ ਦੇਖੋ, ਅਸੀਂ ਲੋਕ ਸ਼ੋਅ ਆਫ ਬਹੁਤ ਜ਼ਿਆਦਾ ਕਰਦੇ ਹਾਂ, ਗੱਡੀਆਂ, ਕਾਰਾਂ, ਬਿਜ਼ਨਸਮੈਨ ਜਾਂ ਆਹ ਚੀਜ਼ਾਂ। ਐਕਚੁਅਲ ਦੇ ਵਿੱਚ ਅਸੀਂ ਉਹਨਾਂ ਨੂੰ ਵੱਡਾ ਮੰਨਦੇ ਹਾਂ, ਪਰ ਮੈਨੂੰ ਲੱਗਦਾ ਹੈ ਕਿ ਵੱਡੇ ਇਹ ਲੋਕ ਨੇ ਜਿਹੜੇ ਇੰਨਾ ਛੋਟਾ ਕੰਮ ਕਰਕੇ, ਇੰਨਾ ਔਖਾ, ਇੰਨੀ ਮਿਹਨਤ ਮਜ਼ਦੂਰੀ ਕਰਦੇ ਨੇ, ਪਰ ਫਿਰ ਵੀ ਇਹਨਾਂ ਦਾ ਕੋਈ ਮੁੱਲ ਨਹੀਂ ਪੈਂਦਾ ਐਂਡ ਜਿੰਨੇ ਕਿ ਇਹਨਾਂ ਕੋਲ ਪੈਸੇ ਇਹਨਾਂ ਨੂੰ ਬਣਦੇ ਆ, ਉਹਨੇ ਦੇ ਵਿੱਚ ਹੀ ਖੁਸ਼ ਰਹਿੰਦੇ ਨੇ। ਸੋ ਖੁਸ਼ ਰਹਿਣਾ ਸਿੱਖੋ, ਜਿਉਂਦੇ ਵਸਦੇ ਰਹੋ, ਹੌਸਲੇ ਦੇ ਵਿੱਚ ਰਹੋ। ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਦੇ ਲਈ ਦਿਓ ਆਗਿਆ, ਧੰਨਵਾਦ।